ਮਿਸ਼ਨ 2024 ਦੇ ਤਹਿਤ ਅੱਜ ਵਾਰਡ ਨੰਬਰ 55 ਦੇ ਬਲਾਕ ਇੰਚਾਰਜ ਰਿਸ਼ੀ ਕਪੂਰ ਜੀ ਨੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਭਾਰੀ ਗੁਲਜ਼ਾਰ ਸਿੰਘ ਬਿੱਟੂ ਜੀ ਦੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਉਹਨਾਂ ਦੇ ਘਰ ਜਾ ਜਾ ਕੇ ਸੁਣੀਆਂ। ਆਓ ਵੇਖੀਏ ਪੂਰੀ ਰਿਪੋਰਟ।
ਉਹ ਲਾਹੌਰ 'ਚ ਸੈਸ਼ਨ ਹਾਰ ਗਏ, ਕੇਸ ਹਾਰ ਗਏ। ਉਹਲੇ ਛੋਟੇ ਛੋਟੇ ਦੁਕਾਨ ਵੇਚਦੇ ਕਿ ਕੇਸ ਵੇਚਦੇ। ਬਾਅਦ ਚ ਬੀਜੇਪੀ ਦੀ ਪਾਰਟੀ ਦੀ ਸਰਕਾਰ ਆਈ, ਆਪਣਾ ਬਣਿਆ ਸੀਗਾ ਕਿਸ਼ੋਰ ਚੰਦ ਦਾ।
ਬੜੀਆਂ ਪੁਰਾਣੀਆਂ ਗੱਲਾਂ ਨੇ।
ਉਹਨੂੰ ਕਿਹਾ, ਲਿਆਓ ਕਾਗਜ਼ ਕੂਗਜ਼ ਲਿਆਓ, ਲਿਆ ਕੇ ਦਿਖਾਏ ਉਹਨੂੰ ਵੀ। ਉਹ ਨਹੀਂ ਜੀ ਨਹੀਂ। ਮੈਂ ਡੈਡੀ ਨੂੰ ਕਿਹਾ ਤੇ ਮੈਂ ਕਿਹਾ ਅੱਜ ਤੋਂ ਬਾਅਦ ਇਹ ਪਾਰਟੀ ਦਾ ਕੰਮ ਨਹੀਂ ਕਰਨਾ, ਕਿਸੇ ਕੋਲ ਨਹੀਂ ਜਾਣਾ।
ਸੁਭਾਸ਼ ਬਣਿਆ ਸੀ ਉਹਨਾਂ। ਨਹੀਂ, ਹੁਣ ਤੁਹਾਨੂੰ ਅਸੀਂ ਇਹ ਸਵਾਲ ਕੀਤਾ।
ਬਾਕੀ ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਭਾਜੀ, ਮੈਂ ਕਦੀ ਨੋਟ ਨਹੀਂ ਕੀਤਾ।
ਨਹੀਂ, ਕਈ ਬਿਜਲੀ ਦਾ ਬਿੱਲ ਆਉਂਦਾ?
ਹਾਂ, ਇਸ ਬਾਰੇ, ਹਾਂ, ਇਸ ਬਾਰੇ ਬਿਲਕੁਲ ਦੁਨੀਆ ਸੈਟੀਸਫਾਈ ਹੈ।
ਆਹ ਅਸੀਂ ਸਹੂਲਤਾਂ ਜਿਹੜੀਆਂ ਕਰ ਚੁੱਕੇ ਆ ਪੂਰੀਆਂ। ਇਹਨਾਂ ਵਿੱਚੋਂ ਸਕੂਲ ਬਣਾਏ ਆ, ਮੁਹੱਲਾ ਸੁਧਾਰ ਕਲੀਨਿਕ, ਯਾਤਰਾ ਸ਼ੁਰੂ ਕਰਾਈ।
ਨਾਮ ਕੀ ਤੁਹਾਡਾ?
ਸੁਸ਼ਮਾ।
ਹਾਂਜੀ ਗੁਲਜ਼ਾਰ ਜੀ, ਅੱਜ ਅਸੀਂ ਇੱਧਰ ਖਾਈ ਵਾਲੀ ਗਲੀ ਦੇ ਵਿੱਚ ਰਿਸ਼ੀ ਕਪੂਰ ਜੀ ਦੇ ਦਫ਼ਤਰ ਆਏ ਸੀ ਮੀਡੀਆ ਵਾਲੇ। ਅਸੀਂ ਕਾਫੀ ਵਾਰ ਇੱਥੋਂ ਹੋ ਕੇ ਜਾ ਚੁੱਕੇ ਹਾਂ, ਰਿਸ਼ੀ ਕਪੂਰ ਜੀ ਨੂੰ ਪੁੱਛ ਵੀ ਚੁੱਕੇ ਹਾਂ ਕਿ ਇੱਥੇ ਤੁਹਾਡਾ ਸਰਵੇ ਕੀ ਕਹਿ ਰਿਹਾ ਵਾ ਗਲੀਆਂ ਦਾ, ਮੁਹੱਲਿਆਂ ਦਾ। ਤੇ ਰਿਸ਼ੀ ਕਪੂਰ ਜੀ ਦੀ ਇੱਕੋ ਗੱਲ ਹੁੰਦੀ ਆ, ਮੈਂ ਕੁਛ ਨਹੀਂ ਕਵਾਂਗਾ, ਇੱਕ ਦਿਨ ਮੇਰਾ ਕੰਮ ਬੋਲੇਗਾ। ਤੇ ਸ਼ਾਇਦ ਸਾਨੂੰ ਲੱਗਦਾ ਕਿ ਤੁਹਾਡਾ ਹੀ ਇੰਤਜ਼ਾਰ ਹੈਗਾ ਸੀ ਰਿਸ਼ੀ ਜੀ ਨੂੰ ਕਿ ਤੁਸੀਂ ਆਓ, ਆਪਣੇ ਹੱਥੀਂ ਇੱਥੇ ਆ ਕੇ ਮਤਲਬ ਕਿ ਕਾਰਵਾਈ ਕਰੋ ਕਿ ਕਿਹਦੇ ਕਿਹਦੇ ਮਤਲਬ ਕਿ ਕੀ ਜਵਾਬ ਹੈਗੇ ਆ। ਤੇ ਜਨਤਾ ਨੇ ਤੁਹਾਨੂੰ ਅੱਜ ਕੀ ਜਵਾਬ ਦਿੱਤੇ? ਤੁਸੀਂ ਸਾਰੀ ਗਲੀਆਂ ਦੇ ਸਰਵੇ ਕੀਤਾ ਵਾ, ਕੀ ਤੁਹਾਨੂੰ ਰਿਜ਼ਲਟ ਮਿਲਿਆ ਵਾ ਆਮ ਪਾਰਟੀ ਵੱਲੋਂ?
ਅਸੀਂ ਸਰਵੇ ਨਹੀਂ ਕੀਤਾ। ਅੱਜ ਆਮ ਆਦਮੀ ਪਾਰਟੀ ਦਾ 2024 ਮਿਸ਼ਨ ਜਿਹੜਾ, ਉਹਦੇ ਸਬੰਧ ਚ ਅੱਜ ਅਸੀਂ ਲੋਕਾਂ ਦੇ ਘਰਾਂ ਤੱਕ ਪਹੁੰਚ ਕੀਤੀ ਆ, ਡੋਰ ਟੂ ਡੋਰ ਗਏ ਆ। ਔਰ ਸਭ ਤੋਂ ਪਹਿਲਾਂ ਅਸੀਂ ਲੋਕਾਂ ਨੂੰ, ਜਦੋਂ ਦੀ ਸਾਡੀ ਸਰਕਾਰ ਬਣੀ ਆ, ਅਸੀਂ ਆਪਣਾ ਪੰਫਲੇਟ ਲੈ ਕੇ ਗਏ ਆ, ਨਵਾਂ ਵੀ ਤੇ ਪੁਰਾਣਾ ਵੀ। ਜਦੋਂ ਅਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਲੋਕਾਂ ਨਾਲ ਵਾਅਦੇ ਕੀਤੇ ਸੀ ਵੀ ਸਾਡੀ ਸਰਕਾਰ ਇਹ ਕੰਮ ਕਰੇਗੀ, ਅਸੀਂ ਅੱਜ ਉਹਨਾਂ ਕੰਮਾਂ ਨੂੰ ਕੰਪਲੀਟ ਕਰਕੇ ਤੇ ਉਹਨਾਂ ਵਿੱਚੋਂ ਤਕਰੀਬਨ ਤਕਰੀਬਨ 8 ਤੋਂ 10 ਕੰਮ ਜਿਹੜੇ ਅਸੀਂ ਸ਼ੁਰੂ ਕਰ ਦਿੱਤੇ ਸੀ ਕੰਮ ਕਰਨੇ। ਤੇ ਉਹਦੇ ਵਾਸਤੇ ਆਮ ਪਬਲਿਕ ਨੂੰ ਮਿਲੇ ਆ, ਡੋਰ ਟੂ ਡੋਰ ਜਾ ਕੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਨੂੰ ਕਿਹੜੀ ਕਿਹੜੀ ਸਹੂਲਤ ਹੁਣ ਤੱਕ ਤੁਹਾਡੇ ਤੱਕ ਪਹੁੰਚੀ ਆ। ਬਹੁਤ ਲੋਕਾਂ ਨੇ ਸਾਨੂੰ ਸਭ ਤੋਂ ਪਹਿਲਾਂ ਬਿਜਲੀ ਤਕਰੀਬਨ ਲੋਕਾਂ ਨੂੰ ਮਾਫ ਹੈ, 600 ਯੂਨਿਟ ਜਿਹੜੀ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ, 600 ਯੂਨਿਟ ਆ, ਮੁਹੱਲਾ ਸੁਧਾਰ ਕਲੀਨਿਕ ਆ, ਤੀਰਥ ਯਾਤਰਾ ਹੈ, ਮਤਲਬ ਵੀ ਆਪਾਂ ਨੂੰ ਕੋਈ ਗਿਣਾਏ ਨਹੀਂ ਹੁਣ ਜਾਣ ਡੇ ਕੰਮ, ਜਿਹੜੇ ਜਿੰਨੇ ਕੰਮ ਅਸੀਂ ਕਹੇ ਸੀ, ਉਹਦੇ ਤਕਰੀਬਨ ਅਸੀਂ 75% ਕੰਮ ਪੂਰੇ ਕਰਤੇ ਆ। ਜਿਹੜੇ ਕੰਮ ਰਹਿੰਦੇ ਆ, ਉਹ ਬਹੁਤ ਜਲਦੀ ਪੂਰੇ ਕਰਨ ਜਾ ਰਹੇ ਆ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਨ ਡੇ ਆ ਵੀ ਸਾਡੀ ਅਪੀਲ ਇਹ ਆ ਵੀ ਭਗਵੰਤ ਮਾਨ ਦਾ ਨਾਅਰਾ ਆ 13-0। ਅਗਰ ਅਸੀਂ 13 ਸੀਟਾਂ ਪੰਜਾਬ ਚੋਂ ਜਿੱਤਦੇ ਆ ਤੇ ਅਸੀਂ ਜਿਹੜੇ ਸੈਂਟਰ ਦੇ ਵਿੱਚ ਸਾਡਾ ਪੈਸਾ ਰੁਕਿਆ ਆ, ਪੰਜਾਬ ਦਾ ਪੈਸਾ ਸੈਂਟਰ ਗੌਰਮੈਂਟ ਨੇ ਤਕਰੀਬਨ 8-10 ਹਜ਼ਾਰ ਕਰੋੜ ਰੁਪਈਆ ਸਾਡਾ ਉੱਥੇ ਰੱਖਿਆ। ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਵੀ ਆਪਣੇ ਪੈਸੇ ਲੈਣ ਵਾਸਤੇ ਸਾਨੂੰ ਉਹਨਾਂ ਅਗਾੜੀ ਹੱਥ ਤੋੜਨੇ ਪੈਂਦੇ ਆ। ਸਾਡੇ ਕੋਲ ਪੰਜਾਬ 'ਚ ਐਮਪੀ ਕੋਈ ਨਹੀਂ ਹੈਗਾ। ਜਿੱਦਾਂ ਭਗਵੰਤ ਮਾਨ ਜੀ ਇਕੱਲੇ ਐਮਪੀ ਸੀ ਸਾਡੇ ਕੋਲ ਪੰਜਾਬ 'ਚ ਪਹਿਲਾਂ, ਹੁਣ ਅਸੀਂ ਚਾਹੁੰਦੇ ਆ ਕਿ ਸਾਡੇ 13 ਦੇ 13 ਹੀ ਐਮਪੀ ਜਿੱਤ ਕੇ ਜਾਣ ਔਰ ਆਪਣੇ ਹੱਕ ਦਿੱਲੀ ਤੋਂ ਲੈ ਕੇ ਆਉਣ। ਅਸੀਂ ਲੋਕਾਂ ਨੂੰ ਇਹੋ ਹੀ ਬੇਨਤੀਆਂ ਕਰਨ ਵਾਸਤੇ ਘਰ ਘਰ ਪੁੱਜੇ ਹਾਂ ਔਰ ਲੋਕਾਂ ਨੇ ਬਹੁਤ ਵਧੀਆ ਸਾਨੂੰ ਇਹ ਗੱਲ ਕਹੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ 13-0 ਹੀ ਕਰਾਂਗੇ। ਇਸ ਕਰਕੇ ਅਸੀਂ ਅੱਜ ਗਲੀ ਗਲੀ 'ਚ ਜਾ ਕੇ, ਡੋਰ ਟੂ ਡੋਰ ਜਾ ਕੇ ਲੋਕਾਂ ਨਾਲ ਰਾਬਤਾ ਕੀਤਾ ਔਰ ਲੋਕ ਸਾਡੀ ਸਰਕਾਰ ਤੋਂ ਖੁਸ਼ ਹੈ।
ਰਿਸ਼ੀ ਕਪੂਰ ਜੀ, ਕਿੰਨੇ ਪਰਸੈਂਟ ਲੋਕ ਤੁਸੀਂ ਅੱਜ ਜਿੰਨਾ ਵੀ ਗਲੀਆਂ ਦੇ ਵਿੱਚ ਸਰਵੇ ਕੀਤਾ ਵਾ, ਗਏ ਹੋ, ਕੀ ਤੁਹਾਨੂੰ ਰਿਜ਼ਲਟ ਮਿਲਿਆ? ਕਿੰਨੇ ਪਰਸੈਂਟ ਲੋਕਾਂ ਦਾ ਜਵਾਬ ਹੈਗਾ ਵਾ ਕਿ ਮਤਲਬ ਕਿ ਆਪਾਂ ਆਮ ਪਾਰਟੀ ਦੇ ਨਾਲ ਹੀ ਜੁੜੇ ਰਹਾਂਗੇ?
ਦੇਖੋ ਜੀ, ਪਹਿਲਾਂ ਤੇ ਬੜੇ ਸ਼ੁਕਰਗੁਜ਼ਾਰ ਹਾਂ ਜੀ ਆਪਣੀ ਸਰਕਾਰ ਤੋਂ ਤੇ ਭਗਵੰਤ ਮਾਨ ਸਾਹਿਬ ਤੋਂ ਤੇ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਹਲਕਾ ਸੈਂਟਰਲ ਦੇ ਵਿਧਾਇਕ ਡਾਕਟਰ ਅਜੇ ਗੁਪਤਾ ਜੀ ਦਾ ਧੰਨਵਾਦ ਹੈ, ਜਿਨ੍ਹਾਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਖਲੋਤੇ ਤੇ ਅੱਜ ਸਰਕਾਰ ਪੰਜਾਬ 'ਚ ਆਈ ਤੇ ਲੋਕਾਂ ਨੂੰ ਬੈਨੀਫਿਟ ਮਿਲੇ। ਜਿਹੜੇ 70-75 ਸਾਲਾਂ ਤੋਂ ਘਿਸੀਆਂ ਪਿਟੀਆਂ ਸਰਕਾਰਾਂ ਜਿਹੜੇ ਕੰਮ ਨਹੀਂ ਸੀ ਲੋਕਾਂ ਦੇ ਕਰਦੀਆਂ, ਅੱਜ ਭਗਵੰਤ ਮਾਨ ਸਰਕਾਰ ਨੇ 10 ਕੰਮ ਜਿਹੜੇ ਹੈਗੇ ਨੇ ਪੂਰੇ ਤਦਾਰ ਤੇ ਕਰ ਰਹੀ ਹੈ ਭਗਵੰਤ ਮਾਨ ਸਰਕਾਰ, ਜਿੱਦਾਂ ਕਿ ਬਿਜਲੀ ਮੁਫਤ ਹੋ ਗਈ, ਤੀਰਥ ਯਾਤਰਾ ਜਾ ਰਹੇ ਨੇ ਲੋਕੀ। ਇਸੇ ਗਲੀ 'ਚ ਜਿੱਥੇ ਅਸੀਂ ਖੜ੍ਹੇ ਹਾਂ, ਇਸ ਗਲੀ ਦੇ ਵੀ ਬੰਦੇ ਜਾ ਚੁੱਕੇ ਤੀਰਥ ਯਾਤਰਾ 'ਚ, ਆ ਕੇ ਕਹਿੰਦੇ ਬਹੁਤ ਜ਼ਿਆਦਾ ਆਨੰਦ ਆਇਆ। ਕੋਈ ਪੈਸਾ ਨਹੀਂ, ਫ੍ਰੀ ਆਫ ਕੋਸਟ ਤੀਰਥ ਯਾਤਰਾ ਵੈ। ਜਿਹੜਾ ਭੈਣ ਭਰਾ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਹੋਰ ਜਨਤਾ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਤੀਰਥ ਯਾਤਰਾ ਤੇ ਜਾਣਾ ਚਾਹਣ ਤੇ ਉਹ ਸਾਡੇ ਕੋਲ ਸੰਪਰਕ ਕਰਨ। ਖਾਈ ਵਾਲੀ ਗਲੀ ਦੇ ਬਾਹਰ ਮੇਰਾ ਆਫਿਸ ਆ, ਉੱਥੇ ਆ ਕੇ ਆਪਣਾ ਆਧਾਰ ਕਾਰਡ, ਦੋ ਫੋਟੋਆਂ ਮੈਨੂੰ ਦੇ ਕੇ ਜਾਣ ਤੇ ਤੀਰਥ ਯਾਤਰਾ ਦਾ ਤੁਹਾਨੂੰ ਜਿਹੜਾ ਆਨੰਦ ਹੈ ਉਹ ਪੂਰਾ ਮਿਲੇਗਾ। ਭਗਵੰਤ ਮਾਨ ਸਰਕਾਰ ਜਿੰਦਾਬਾਦ।
ਇਹਨਾਂ ਨੇ ਫ੍ਰੀ ਕਰਤੀ, ਆਮ ਬੰਦੇ ਨੂੰ ਕਿੰਨਾ ਫਾਇਦਾ ਹੈਗਾ। ਆਮ ਜਿਹੜਾ ਬੰਦਾ, ਛੋਟਾ ਮੋਟਾ ਬੰਦਾ ਨਾ, ਦਿਹਾੜੀਦਾਰ, ਪਤਾ ਉਹਨੂੰ ਲੱਗਦਾ ਬੱਤੀ ਦਾ ਕਿੰਨਾ ਫਾਇਦਾ, ਨਹੀਂ ਤੇ ਬਿੱਲ ਹੀ 5-5, 6-6 ਹਜ਼ਾਰ ਰੁਪਏ ਮਹੀਨੇ ਦੇ ਬਿੱਲ ਆਏ ਤੇ ਘਰ ਦਾ ਰਾਸ਼ਨ ਪਾਵੇ ਜਾਂ ਬਿੱਲ ਦੇਵੇ, ਉਹਨੂੰ ਇੰਨੀ ਮਸਲ। ਉੱਤੋਂ ਇਹਨਾਂ ਨੇ ਘਰ ਰੋਜ਼ਗਾਰ ਦੇ ਦਿੱਤੇ। ਇਹ ਭਗਵੰਤ ਮਾਨ ਸਰਕਾਰ ਰੋਜ਼ਗਾਰ ਵਾਲੇ ਪਾਸੇ ਲੱਗੀ ਹੈ।
1000 ਰੁਪਈਆ ਵੀ ਦੇ ਰਹੇ ਆ।
1000 ਦੇ ਰਹੇ ਜਨਾਨੀਆਂ ਨੂੰ।
ਬਿਜਲੀ ਦਾ ਬਿੱਲ।
ਨਹੀਂ, ਉਹ ਜਲਦੀ ਆ ਜਾਣਾ 1000 ਰੁਪਈਆ।
ਕਰਦੇ। ਫਿਰ ਨੰਬਰ 2 ਜਿਹੜਾ ਕੀ ਨਾਂ ਦਾ ਜਿਹੜਾ ਇੰਡਸਟਰੀ ਵੱਲ ਲੱਗੇ ਆ ਆਪਣੇ ਭਗਵੰਤ ਮਾਨ ਹੋਣੀ, ਇੰਡਸਟਰੀ ਲੱਗੀ ਹੈਗੀ, ਇੱਥੋਂ ਦੇ ਹੋਰ ਰੋਜ਼ਗਾਰ ਮਿਲੇਗਾ ਜਿਹੜੇ ਲੋਕੀ ਬਾਹਰਲੇ ਮੁਲਕਾਂ 'ਚ
ਤੁਹਾਨੂੰ ਬਿਜਲੀ ਦਾ ਬਿੱਲ ਆ ਰਿਹਾ ਫ੍ਰੀ।
ਇੱਥੋਂ ਦੇ ਨੌਜਵਾਨ ਮੁੰਡੇ ਜਿਹੜੇ ਬਾਹਰ ਜਾ ਰਹੇ ਆ, ਨੌਜਵਾਨ ਜਿਹੜੀ ਅੱਜ ਕੱਲ੍ਹ ਦੀ ਸਾਰੀ ਇੱਥੇ।
ਕੀ ਹਾਲ ਆ ਬਾਊ ਜੀ?
ਰਿਪੋਰਟਰ ਰਾਘਵ ਅਰੋੜਾ ਦੀ ਰਿਪੋਰਟ, Punjabi Active TV, ਸ਼੍ਰੀ ਅੰਮ੍ਰਿਤਸਰ ਸਾਹਿਬ।